ਇੱਕ ਸੌ ਅੱਠ ਐਬੂਲੈਂਸ ਤੇ ਮੈਂ ਐਜ਼ ਏ ਈਐਮਟੀ ਕੰਮ ਕੀਤਾ, ਜੋ ਮੇਰੇ ਤਜਰਬੇ ਨੇ, ਸ਼ਾਇਦ ਜੋ ਇੱਕ ਸੌ ਅੱਠ ਐਬੂਲੈਂਸ ਤੇ ਵੀਰ ਆਉਣਾ ਚਾਹੁੰਦੇ ਨੇ, ਚਾਹੇ ਉਹ ਪਾਇਲਟ ਨੇ ਚਾਹੇ ਈਐਮਟੀ ਨੇ ਜਾਂ ਕੰਮ ਕਰ ਰਹੇ, ਉਹਨਾਂ ਦੇ ਤਜਰਬੇ ਕੰਮ ਆ ਸਕਦੇ ਨੇ। ਇੱਕ ਪਹਿਲਾ ਸਾਡਾ ਮੇਰਾ ਨਿੱਜੀ ਵਿਚਾਰ ਹੈ ਵੀ ਜਿਹੜੇ ਵੀ ਸੋਚਦੇ ਨੇ ਵੀ ਕਿਤੇ ਉਹ ਰੈਗੂਲਰ ਹੋ ਜਾਣਗੇ, ਤਾਂ ਭੁੱਲ ਜਾਓ, ਰੈਗੂਲਰ ਨਹੀਂ ਹੁੰਦੇ। ਇੱਕ ਇੱਕ ਸੌ ਅੱਠ ਦੀ ਵਧੀਆ ਗੱਲ ਆ ਵੀ ਚਾਹੇ ਮਜ਼ਦੂਰ ਤੋਂ ਘੱਟ ਤਨਖਾਹ ਦਿੰਦੇ ਨੇ, ਪਰ ਦਸ ਹਜ਼ਾਰ ਰੁਪਏ ਤੁਹਾਡੇ ਗਿਆਰਾਂ ਹਜ਼ਾਰ ਰੁਪਏ ਅਕਾਊਂਟ ਦੇ ਵਿੱਚ ਆ ਜਾ। ਇੱਕ ਹੋਰ ਵਧੀਆ ਗੱਲ ਹੈ, ਮਤਲਬ ਕਿ ਜਿਹੜੀ ਵਧੀਆ ਗੱਲ ਹੈ, ਵਧੀਆ ਦੱਸੂ ਮੈਂ ਤੁਹਾਨੂੰ, ਐਬੂਲੈਂਸ ਦੇ ਦਿੰਦੇ ਨੇ, ਤੁਸੀਂ ਗਰਮੀ ਹੈ, ਸਰਦੀ ਹੈ, ਮੀਂਹ ਹੈ, ਹਨੇਰੀ ਹੈ, ਝੱਖੜ ਹੈ, ਤੂਫਾਨ ਹੈ, ਤੁਸੀਂ ਉਸ ਐਬੂਲੈਂਸ 'ਚ ਹੀ ਰਹਿਣਾ। ਮੈਂ ਖਿਆਲ ਜੇ ਇਹ ਕਾਲੇ ਪਾਣੀ ਵਾਲੀ ਸਜ਼ਾ ਕਹਿ ਗਿਆ ਜੋ ਅੰਗਰੇਜ਼ ਦਿੰਦੇ ਸੀ, ਤਾਂ ਉਹਦੇ ਵਰਗੀ ਹੋ ਸਕਦੀ ਹੈ। ਇੱਕ ਹੋਰ ਗੱਲ, ਜੇ ਤੁਸੀਂ ਗੱਡੀ ਨੂੰ ਮਤਲਬ ਕਿ ਹਮੇਸ਼ਾ ਟਿਪ ਟੌਪ ਚਮਕਾ ਕੇ ਰੱਖਣਾ, ਪਰ ਸਰਕਾਰ ਜਾਂ ਕੰਪਨੀ ਤੁਹਾਨੂੰ ਪਾਣੀ ਦਾ ਇੰਤਜ਼ਾਮ ਨਹੀਂ ਕਰਦੀ। ਚਮਕਾ ਕੇ ਰੱਖਣਾ, ਉਹ ਚਮਕਾ ਕੇ ਰੱਖਣਾ, ਤੁਹਾਨੂੰ ਕੰਪਨੀ ਜਾਂ ਸਰਕਾਰ ਪਾਣੀ ਦਾ ਇੰਤਜ਼ਾਮ ਨਹੀਂ ਕਰਦੀ। ਤੁਸੀਂ ਪਾਣੀ ਕਿੱਥੋਂ ਲੈਣਾ? ਤੁਸੀਂ ਤੁਹਾਡੀ ਸਿਰਦਰਦੀ, ਜਿੱਥੋਂ ਮਰਜ਼ੀ ਲਓ। ਮਰੀਜ਼ ਨੇ ਟੱਟੀ ਕਰਤੀ, ਉਲਟੀ ਕਰਤੀ, ਬਲੱਡ ਹੈ, ਤੁਹਾਡੇ ਕੋਈ ਵਾਸ਼ ਨਹੀਂ ਕਰਵਾਉਂਦੇ ਗੱਡੀ ਨੂੰ। ਉਹ ਤੁਹਾਨੂੰ ਨਿੱਜੀ ਤੌਰ ਤੇ, ਤੁਸੀਂ ਫਾਰਮਾਸਿਸਟ ਹੋ, ਵਧੀਆ ਤੁਹਾਡਾ ਯਾਰ ਰੁਤਬਾ ਹੈ, ਤੁਸੀਂ ਪੜ੍ਹੇ ਲਿਖੇ, ਤਾਂ ਤੁਹਾਨੂੰ ਉਸ ਗੱਡੀ ਦੇ ਵਿੱਚ ਪੋਚਾ ਆਪ ਲਾਉਣਾ ਪਊ, ਟੱਟੀ ਉਲਟੀ ਸਾਰਾ ਕੁਝ ਸਾਫ਼ ਆਪ ਕਰਨਾ ਪਊ। ਯਾਨੀ ਕਿ ਤੁਹਾਡੀ ਬਹੁਤ ਵਧੀਆ ਇੱਜ਼ਤ ਹੈ ਯਾਰ, ਮਾੜੀ ਇੱਜ਼ਤ ਨਹੀਂ ਹੈ ਕੋਈ ਨਾ, ਸੇਵਾ ਹੀ ਹੈ। ਭਗਤ ਪੂਰਨ ਸਿੰਘ ਵਰਗੀ ਸੇਵਾ ਹੀ ਹੈ। ਦਸ ਹਜ਼ਾਰ ਦੇ ਵਿੱਚ, ਗਿਆਰਾਂ ਹਜ਼ਾਰ ਦੇ ਵਿੱਚ, ਇੱਕ ਅੱਧਾ ਹਜ਼ਾਰ ਇੱਧਰ ਉੱਧਰ ਕਰ ਲਓ। ਰਹੀ ਗੱਲ ਰੋਟੀ ਪਾਣੀ ਦੀ, ਹੁਣ ਤੁਸੀਂ ਬਾਰਾਂ ਘੰਟੇ ਰੋ- ਕੰਮ ਕਰਦੇ ਹੋ, ਢਿੱਡ ਹੈ, ਭੁੱਖ ਤਾਂ ਲੱਗਦੀ ਹੈ। ਜਿੱਥੇ ਮਰਜ਼ੀ ਖਾਓ, ਕੰਪਨੀ ਕੋਈ ਸਿਰਦਰਦੀ, ਕੰਪਨੀ ਤੁਹਾਡਾ ਠੇਕਾ ਲੈਤਾ, ਜਿੱਥੇ ਮਰਜ਼ੀ ਖਾਓ।
ਠੰਡੀ ਖਾਓ, ਤੱਤੀ ਖਾਓ, ਤੁਹਾਡਾ ਮਰਜ਼ੀ। ਹੁਣ ਬਾਰਾਂ ਘੰਟੇ ਦੇ ਵਿੱਚ ਜੇ ਤੁਸੀਂ ਗਰਮੀ ਦੇ ਵਿੱਚ ਕੋਈ ਸਬਜ਼ੀ ਦਾਲ ਪਾਣੀ ਲੈ ਕੇ ਜਾਣਾ, ਪਹਿਲੀ ਪਹਿਲੀ ਗੱਲ ਤਾਜ਼ੀ ਬਣਦੀ ਨਹੀਂ। ਜੇ ਤੁਸੀਂ ਇੱਕ ਅੱਧੇ ਦਿਨ ਦੀ ਲੈ ਜਾਂਦੇ ਹੋ, ਉਹ ਖਰਾਬ ਹੋ ਜਾਂਦੀ ਹੈ। ਤਾਂ ਤੁਹਾਡੀ ਸਰਦਰਦੀ ਹੈ, ਕੰਪਨੀ ਨੇ ਕੋਈ ਤੁਹਾਡਾ ਠੇਕਾ ਨਹੀਂ ਲੈਤਾ, ਤੁਹਾਨੂੰ ਰੋਟੀ ਕਿਸ ਤਰ੍ਹਾਂ ਦੀ ਮਿਲਦੀ ਹੈ ਸੋਚੇ, ਕਿਉਂਕਿ ਤੁਸੀਂ ਆਜ਼ਾਦ ਹੋ ਯਾਰ। ਮੈਂ ਇਸ ਨੂੰ ਗੁਲਾਮੀ ਕਿਵੇਂ ਕਹਿ ਦਿਆਂ? ਹੁਣ ਤੁਸੀਂ ਗਿਆਰਾਂ ਬਾਰਾਂ ਹਜ਼ਾਰ ਰੁਪਏ ਮਿਲਦਾ, ਬਾਰਾਂ ਤੇਰਾਂ ਕਿਲੋਮੀਟਰ ਤੇ ਤੁਸੀਂ ਜਾਂਦੇ ਹੋ ਤਾਂ ਬਾਰਾਂ ਚੌਵੀ ਔਨ ਅਪ ਡਾਊਨ ਹੋ ਗਿਆ, ਤਾਂ ਤੁਹਾਡਾ ਪੰਜਾਹ ਰੁਪਏ ਦਾ ਜਾਂ ਚਾਲੀ ਰੁਪਏ ਦਾ ਤੇਲ ਬਚ। ਦੋ ਕੱਪ ਤੁਸੀਂ ਸਰਦੀ ਦੇ ਵਿੱਚ ਚਾਹ ਦੇ ਪੀ ਲਏ ਜਾਂ ਗਰਮੀ ਦੇ ਵਿੱਚ ਇੱਕ ਠੰਡੇ ਦੀ ਬੋਤਲ ਪੀ ਲਈ ਤਾਂ ਵੀਹ ਤੀਹ ਰੁਪਏ ਹੋ ਗਏ, ਯਾਨੀ ਕਿ ਦੋ ਤਿੰਨ ਹਜ਼ਾਰ ਰੁਪਏ ਤੁਹਾਡਾ ਇਸ ਤਰ੍ਹਾਂ ਦਾ। ਇੱਕ ਬੜੀ ਵਧੀਆ ਕੰਪਨੀ ਹੈ, ਕੰਪਨੀ ਕਹਿੰਦੇ ਗੱਡੀ 'ਚ ਹੀ ਰਹੋ, ਟੱਟੀ ਪਿਸ਼ਾਬ ਕਿੱਥੇ ਨੇ ਤੁਹਾਡੀ ਸਰਦਰਦੀ ਹੈ, ਜਿੱਥੇ ਮਰਜ਼ੀ ਜਾਓ, ਖੇਤਾਂ 'ਚ ਬੈਠੋ, ਗੜਬੀ ਲਓ, ਕੁਛ ਲਓ, ਕੁਛ ਨਾ ਲਓ, ਤੁਸੀਂ ਜਿੱਥੇ ਮਰਜ਼ੀ ਜਾਓ। ਹਾਂ, ਉਹਦੇ ਵਿੱਚ ਕਾਲ ਆ ਗਈ, ਤੁਸੀਂ ਲੈਟਰਨ ਗਏ ਹੋਏ ਹੋ, ਬੈਠੇ ਹੋ, ਤਾਂ ਸਭ ਤੋਂ ਜਵਾਬਦਾਹੀ ਹੋਊਗੀ ਵੀ ਤੁਸੀਂ ਬੈਠੀ ਕਿਉਂ ਹੋ, ਕਿਉਂ ਬੈਠੇ। ਇਹ ਫਾਇਦੇ ਨੇ, ਕੋਈ ਮਾੜੀ ਗੱਲ ਨਹੀਂ, ਕਿਉਂਕਿ ਤੁਹਾਡਾ ਜਦ ਡਿਊਟੀ ਹੈ, ਡਿਊਟੀ ਦੇ ਉੱਤੇ ਤੁਸੀਂ ਲੈਟਰਨ ਕਿਵੇਂ ਜਾ ਸਕਦੇ ਹੋ, ਉਹ ਵੀ ਕਿੱਥੇ ਜਾਂਦੇ ਹੋ, ਕੰਪਨੀ ਦਾ ਕੋਈ ਮਤਲਬ ਨਹੀਂ ਹੈ, ਤੁਸੀਂ ਗੱਡੀ ਦੇ ਵਿੱਚੋਂ ਹਾਜ਼ਰ ਹੋਣਾ ਚਾਹੋ। ਕਿਤੇ ਧਰਨਾ ਹੈ, ਕਿਤੇ ਕੋਈ ਮਿਸ ਹੈਪਨਿੰਗ ਹੋ ਗਈ, ਮਤਲਬ ਕਿ ਹੋਣ ਦੇ ਚਾਂਸ ਨੇ, ਹੋਊਗੀ ਨਹੀਂ, ਹੋਣ ਦੇ ਚਾਂਸ, ਉਹ ਸੌ ਕਿਲੋਮੀਟਰ ਤੇ ਵੀ ਹੈ। ਜਾਓ ਜੀ ਤੁਸੀਂ ਗੱਡੀ ਜਾਓ, ਸਰਦੀ ਹੈ ਗਰਮੀ ਹੈ, ਤੁਸੀਂ ਉੱਥੇ ਜਾ ਕੇ ਖੜ੍ਹ ਜਾਓ। ਰੋਟੀ ਉਹ ਛੱਡੋ, ਜਾਂ ਰੋਟੀ ਦਾ ਕੀ ਹੈ, ਰੋਜ਼ ਹੀ ਰੋਟੀ ਖਾਂਦੇ ਘਰ ਦੇ ਵਿੱਚ, ਰੋਟੀ ਦਾ ਕੀ ਹੈ, ਰੋਟੀ ਰੋਟੀ ਦੀ ਗੱਲ ਅਲੱਗ, ਕਿਰਾਇਆ ਜੇਬ ਚੋਂ ਲਓ ਜਾਂ ਕਿਰਾਇਆ ਕੰਪਨੀ ਤੁਹਾਡਾ ਠੇਕਾ ਲੈਤਾ, ਕਿਰਾਇਆ ਕੰਪਨੀ ਦੇਊਗੀ ਤੁਹਾਡਾ ਆਪਦਾ, ਤੁਸੀਂ ਲਾਓ ਨਾ ਲਾਓ, ਜਾਣ ਤੁਹਾਡਾ ਕੰਮ ਹੈ ਡਿਊਟੀ ਤੇ ਜਾਣਾ। ਇੱਕ ਬੜਾ ਵਧੀਆ ਇਸ ਕੰਪਨੀ ਦਾ ਸਿਸਟਮ ਹੈ, ਤੁਹਾਨੂੰ ਬੈਸਟ ਈ ਐਮ ਟੀ ਜਾਂ ਵਾਈਸ ਬੈਸਟ ਪਾਇਲਟ ਦਾ ਸਰਟੀਫਿਕੇਟ ਦਿਓ, ਤੁਹਾਡੇ ਬੱਚਿਆਂ ਨੂੰ ਦਿਖਾਓ ਯਾਰ, ਕੋਈ ਪੰਜ ਚਾਰ ਸੌ ਜੇ ਤੁਸੀਂ ਬੈਸਟ ਹੋ, ਪੈਸਾ ਨਾ ਮੰਗੋ, ਸੁਣ ਸਰਟੀਫਿਕੇਟ ਦਿੱਤਾ ਯਾਰ ਬਹੁਤ ਹੈ, ਕਿਤੇ ਨਾ ਕਿਤੇ ਕੰਮ ਆਊ, ਤੁਸੀਂ ਬੈਸਟ ਹੋ, ਪੈਸਾ। ਤੇ ਵੀਰ ਜੀ ਹੁਣ ਤੁਸੀਂ ਈ ਐਮ ਟੀ ਹੋ, ਉਸ ਵਿੱਚ ਪਰਮਾ ਰਿਸਰਚ ਵੀ ਆਉਂਦੇ, ਜੀ ਐਨ ਵੀ ਆ ਜਾਂਦੇ ਨੇ, ਏ ਐਨ ਵੀ ਆ ਜਾਂਦੇ ਨੇ, ਯੰਗ ਮੁੰਡੇ ਜ਼ਿਆਦਾ ਮਤਲਬ ਕਿ ਆਉਂਦੇ ਨੇ। ਮੇਰੇ ਵਰਗੇ ਬੁੜੇ ਨਾਲ ਕੀ ਹੈ, ਉਹਦਾ ਟਾਈਮ ਪਾਸ। ਹੁਣ ਯੰਗ ਬੰਦੇ ਨੂੰ ਕੀ ਹੁੰਦਾ, ਦਸ ਬਾਰਾਂ ਹਜ਼ਾਰ ਮਿਲ ਗਿਆ, ਚਲੋ ਉਹਦਾ ਇਕੱਲੇ ਦਾ ਖਰਚਾ ਬਹੁਤ ਵਧੀਆ ਚੱਲ ਜਾਂਦਾ ਵੀ ਚਲੋ ਯਾਰ ਕਿਤੇ ਕਿਤੇ ਪੈਗ ਪੁੱਗ ਲਾ ਲਿਆ ਜਾਂ ਕੁਛ ਲਾ ਲਿਆ ਜਾਂ ਪਾਰਟੀ ਸ਼ਾਰਟੀ ਕਰ ਲਈ, ਕੱਪੜੇ ਪਹਿਨ ਲਏ। ਤਨਖਾਹ ਉਨੀ ਵੱਧਦੀ ਨਹੀਂ। ਹੁਣ ਜਿਹੜੇ ਜਦੋਂ ਸਮਾਂ ਬੀਤਦਾ, ਸਾਲ ਦੋ ਸਾਲ ਬੀਤਦੇ ਨੇ, ਉਹ ਲੇਜੀ ਹੋ ਜਾਂਦਾ, ਸੁਸਤ ਹੋ ਜਾਂਦਾ। ਵਿਆਹ ਵੀ ਘਰ ਦੇ ਕਹਿੰਦੇ ਨੇ ਮੁੰਡਾ ਹੁਣ ਤਾਂ ਕਮਾਉਣ ਲੱਗ ਗਿਆ, ਦਸ ਬਾਰਾਂ ਹਜ਼ਾਰ ਰੁਪਏ ਕਮਾਉਂਦਾ, ਇਹਦਾ ਵਿਆਹ ਵੀ ਕਰੇ, ਚਲੋ ਵਿਆਹ ਵੀ ਹੋ ਗਿਆ। ਫਿਰ ਉਹ ਦਸ ਗਿਆਰਾਂ ਹਜ਼ਾਰ ਤੋਂ ਛੇ ਹਜ਼ਾਰ ਸੱਤ ਹਜ਼ਾਰ ਦੀ ਘਰ ਵਾਲੀ ਪਾਉਂਦਾ, ਤਿੰਨ ਹਜ਼ਾਰ ਤਾਂ ਪਹਿਲਾਂ, ਚਾਰ ਹਜ਼ਾਰ ਰੁਪਏ ਉਹ ਤਾਂ ਆਪਦੀ ਰੋਟੀ ਬਣ ਕੇ ਕੱਟ ਦਿੰਦਾ, ਰਹਿ ਗਿਆ ਹਜ਼ਾਰ ਦੋ ਹਜ਼ਾਰ ਬਾਬਾ ਜੀ ਕੱਖ ਜੀ। ਫਿਰ ਬੱਚਾ ਹੋ ਗਿਆ ਇੱਕ, ਅੱਜ ਮਾੜੇ ਤੋਂ ਮਾੜੇ ਸਕੂਲ ਦੀ ਫੀਸ ਤਿੰਨ ਹਜ਼ਾਰ ਰੁਪਏ, ਕਿੱਥੋਂ? ਤੁਸੀਂ ਜੇ ਛੇ ਸੱਤ ਸਾਲ ਮੰਨ ਲਓ ਕਿ ਸਰਵਿਸ ਦੇ ਵਿੱਚ ਲਾ ਦਿੰਦੇ ਹੋ ਤਾਂ ਤੁਹਾਡੀ ਤਨਖਾਹ ਉਸ ਹਿਸਾਬ ਨਾਲ ਨਹੀਂ ਵੱਧਦੀ, ਕਿਉਂਕਿ ਕੰਪਨੀ ਕਹਿੰਦੀ ਅਸੀਂ ਬੰਨੇ ਹੋਏ ਹਾਂ ਜੀ, ਡੀਸੀ ਰੇਟ ਵਧੂਗਾ। ਡੀਸੀ ਰੇਟ ਹੁਣ ਕਦੋਂ ਵੱਧਦੇ, ਸਰਕਾਰ ਕਦੋਂ ਵਧਾਉਂਦੀ ਕਦੋਂ ਨਹੀਂ, ਤੁਹਾਨੂੰ ਡੀਸੀ ਰੇਟ ਮਿਲੂ। ਮਹਿੰਗਾਈ ਤੀਜੇ ਦਿਨ ਵੱਧਦੀ ਆ, ਚੌਥੇ ਦਿਨ ਵੱਧਦੀ ਆ। ਸਬਜ਼ੀਆਂ ਦੇ ਰੇਟ ਦੇਖ ਲਓ, ਕਿਸ ਚੀਜ਼ ਦੇ ਰੇਟ ਦੇਖ ਲਓ। ਕੰਪਨੀ ਸੋ ਤੁਸੀਂ ਆਪ ਗੁਰਦੁਆਰੇ ਬੈਠੋ, ਕਿਤੇ ਬੈਠੋ, ਕੰਪਨੀ ਤੁਹਾਨੂੰ ਗੱਡੀ ਦੇ ਦੂ। ਤੁਸੀਂ ਇਹ ਨਹੀਂ ਕਹਿ ਸਕਦੇ ਗੱਡੀ ਨਹੀਂ ਦਿੱਤੀ, ਦਸ ਬਾਰਾਂ ਹਜ਼ਾਰ ਰੁਪਏ ਤਨਖਾਹ ਦੇ ਦਿਓ। ਹੋਰ ਕੰਪਨੀ ਕੀ ਦੇ ਦੇ ਯਾਰ ਤੁਹਾਨੂੰ ਦਸ ਹਜ਼ਾਰ ਰੁਪਇਆ ਦੇ। ਹੁਣ ਵੀਰ ਜੀ ਮੈਂ ਇੱਕ ਸਿਰਫ ਗੱਲ ਕਰਨ ਲੱਗਾ, ਤੁਸੀਂ ਆਪਦਾ ਕੈਰੀਅਰ ਖਰਾਬ ਕਰ ਲਿਆ। ਕੈਰੀਅਰ ਕਿਵੇਂ ਖਰਾਬ ਕਰ ਲੈਣਾ? ਤੁਸੀਂ ਕੋਈ ਛੋਟਾ ਮੋਟਾ ਕੰਮ ਤੋਰੋ, ਪੰਜ ਸੱਤ ਸਾਲਾਂ ਬਾਅਦ ਚੱਲੂਗਾ। ਜਦੋਂ ਇੱਕ ਮਜ਼ਦੂਰ ਪੰਜ ਸੌ ਰੁਪਏ ਲੈ ਕੇ ਪੰਦਰਾਂ ਹਜ਼ਾਰ ਰੁਪਏ ਮਹੀਨੇ ਦਾ ਪਾ ਸਕਦਾ ਹੈ, ਆਉਂਦਾ ਹੈ ਅੱਠ ਘੰਟੇ ਡਿਊਟੀ ਕਰਕੇ, ਤੁਸੀਂ ਬਾਰਾਂ ਘੰਟੇ ਡਿਊਟੀ ਕਰਕੇ। ਮੇਰਾ ਨਿੱਜੀ ਨਿੱਜੀ ਤਜਰਬਾ ਹੈ, ਮੈਂ ਚੌਦਾਂ ਸਾਲ ਇਸ ਕੰਪਨੀ ਨੂੰ ਦਿੱਤੇ। ਮੈਂ ਅੱਜ ਸਭ ਤੋਂ ਵੱਡੀ ਗਲਤੀ ਮੰਨਦਾ ਵੀ ਜੇ ਮੈਂ ਉਹ ਚੌਦਾਂ ਸਾਲ ਪਹਿਲਾਂ ਮਤਲਬ ਕਿ ਆਪਦਾ ਬਿਜ਼ਨਸ ਤੋਰ ਲਿਆ ਹੁੰਦਾ, ਉਹ ਬਾਕੀ ਪਰਮਾਤਮਾ ਵੀ ਹੈ, ਮੈਂ ਸਫਲ ਹੁੰਦਾ ਜਾਂ ਅਸਫਲ ਹੁੰਦਾ, ਪਰ ਮੈਂ ਬਹੁਤ ਜ਼ਿਆਦਾ ਵਧੀਆ ਹਾਂ, ਕਿਉਂਕਿ ਛਪੰਜਾ ਸਾਲ ਦੀ ਉਮਰ ਤੋਂ ਮੈਨੂੰ ਹੁਣ ਫਿਰ ਆਪਦਾ ਕੰਮ ਤੋਰਨਾ ਪੈ ਰਿਹਾ। ਕੰਪਨੀ ਨੇ ਦੋ ਤਰੀਕ ਨੂੰ ਮੈਨੂੰ ਮੈਸੇਜ ਕਰਿਆ ਵੀ ਚਾਰ ਤਰੀਕ ਨੂੰ ਤੁਹਾਡੀ ਰਿਟਾਇਰਮੈਂਟ। ਵੈਸੇ ਸੱਠ ਅਠਵੰਜਾ ਸਾਲ ਤੋਂ ਪਹਿਲਾਂ ਕੋਈ ਗੌਰਮੈਂਟ ਰਿਟਾਇਰ ਨਹੀਂ ਕਰਦੀ। ਤੁਸੀਂ ਕਹਿੰਦੇ ਛਪੰਜਾ ਸਾਲ ਦੇ ਹੋ ਗਏ ਜੀ, ਤੁਸੀਂ ਕੰਮ ਦੇ ਲਾਇਕ ਨਹੀਂ ਰਹੇ, ਤੁਸੀਂ ਜਾਓ ਘਰ ਨੂੰ। ਕੋਈ ਪੈਨਸ਼ਨ ਨਹੀਂ, ਕੋਈ ਵੱਧ ਤੋਂ ਵੱਧ ਜਿਹੜੇ ਮੇਰੇ ਆਪਦੇ ਚੌਦਾਂ ਸਾਲਾਂ ਚ ਕੋਈ ਦੋ ਦੋ ਚਾਰ ਚਾਰ ਸੌ ਕਰਕੇ ਬੱਚਿਆਂ ਦੀ ਕੰਪਨੀ ਵੱਲੋਂ ਮੈਨੂੰ ਦੇ ਤਾ।
ਜਾਣੀ ਕਿ ਜੇ ਇਹੀ ਡਿਸੀਜਨ ਮੈਂ ਅੱਜ ਤੋਂ ਚੌਦਾਂ ਸਾਲ ਪਹਿਲਾਂ ਲੈ ਲੈਂਦਾ, ਕਿਉਂਕਿ ਅੱਜ ਮੈਨੂੰ ਕੰਮ ਕਰਨਾ ਪਊ, ਆਪਦਾ ਬਿਜ਼ਨਸ ਕਰਨਾ ਪਊਗਾ, ਬੈਠ ਨਹੀਂ ਸਕਦਾ ਘਰੇ। ਮੈਂ ਚੌਦਾਂ ਸਾਲ ਪਹਿਲਾਂ ਕਰ ਲੈਂਦਾ ਤੇ ਅੱਜ ਤੇ ਚੌਦਾਂ ਸਾਲਾਂ ਦੇ ਵਿੱਚ ਮੈਂ ਕਿੰਨਾ ਕਾਮਯਾਬ ਹੁੰਦਾ। ਉਹੀ ਕਾਊਂਟਰ ਕੱਲ੍ਹ ਮੇਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲਦੀ, ਮੈਂ ਉਹੀ ਕਾਊਂਟਰ ਆਪਦੇ ਬੱਚਿਆਂ ਨੂੰ ਦੇ ਸਕਦਾ, ਮੇਰੇ ਬੱਚੇ ਉਹਨੂੰ ਅੱਗੇ ਹੋਰ ਵਧਾਉਂਦੇ। ਯਾਨੀ ਕਿ ਅੱਜ ਮੈਨੂੰ ਬਹੁਤ, ਤੁਸੀਂ ਮੰਨੋ ਚਾਹੇ ਨਾ ਮੰਨੋ, ਮੈਨੂੰ ਬਹੁਤ ਅਫਸੋਸ ਹੈ ਵੀ ਮੈਂ ਆਪਦੇ ਚੌਦਾਂ ਸਾਲ ਮੂਰਖਤਾ ਚ ਗਾਲੇ, ਪੋਚੇ ਲਾਏ, ਸਰਦੀ ਚ ਗਰਮੀ ਝੱਲੀ, ਮੇਰੀ ਮੂਰਖ। ਹੁਣ ਕੋਈ ਵੀ ਹੈ, ਕੋਈ ਵੀ ਇਨਸਾਨ, ਕੋਈ ਵੀ ਇਨਸਾਨ, ਮੈਨੂੰ ਹਿਊਮਨ ਰਾਈਟਸ ਦੇ ਵਿੱਚ ਜੇ ਕਿ ਮੰਨ ਕੇ ਅਸੀਂ ਗੱਲ ਕਰੀਏ ਕਿ ਹਿਊਮਨ ਰਾਈਟਸ ਕਹਿੰਦਾ ਵੀ ਇੱਕ ਬੰਦਾ ਗੱਡੀ ਦੇ ਵਿੱਚ ਮੀਂਹ ਪੈਂਦਾ, ਹਾਂ ਗਰਮੀ ਹੈ, ਜੇ ਆਪਾਂ ਸ਼ੀਸ਼ੇ ਖੋਲ੍ਹਾਂਗੇ ਤਾਂ ਕਣੀਆਂ ਉੱਤੇ ਪੈਣਗੀਆਂ, ਪੱਖਾ ਕੋਈ ਹੈ ਨਹੀਂ, ਅੰਦਰ ਰਹੋ ਜੀ। ਚੌਦਾਂ ਸਾਲਾਂ ਵਿੱਚ ਕੋਈ ਵਰਦੀ ਇੱਕ ਮਤਲਬ ਕਿ ਸੜਿਆ ਜਿਹਾ ਕੋਟ ਹੈ, ਉਹ ਮੇਰੇ ਲਈ ਪਿਆ, ਮੈਂ ਤੁਹਾਨੂੰ ਦਿਖਾ ਦੂੰ, ਉਹ ਵੀ ਕੱਛਾਂ ਉੱਧੜ ਗਿਆ, ਕੋਈ ਇੱਕ ਬੂਟ ਦਾ ਜੋੜਾ ਚੌਦਾਂ ਸਾਲਾਂ ਦੇ ਵਿੱਚ ਇਹ ਇਨਾਮ ਹੈ, ਜਿਹੜਾ ਢਾਈ ਸੌ ਦਾ ਬੂਟ ਸੀ, ਤਿੰਨ ਚਾਰ ਸੌ ਰੁਪਏ ਜੈਕਟ, ਚੌਦਾਂ ਸਾਲਾਂ ਦੇ ਵਿੱਚ ਯਾਨੀ ਕਿ ਛੇ ਸੌ ਰੁਪਏ ਦਾ ਗਿਫਟ ਮਿਲ ਗਿਆ। ਇਸ ਲਈ ਵੀਰ ਜੀ ਮੇਰੀ ਜੰਗ ਜਿਹੜੇ ਨੌਜਵਾਨ ਨੇ ਵੀਹ ਬਾਈ ਸਾਲ ਦੇ ਨੇ, ਅਨਮੈਰਿਡ ਨੇ, ਉਹ ਮੈਂ ਤੁਹਾਨੂੰ ਸੱਚਾਈ ਦੱਸਤੀ, ਮੇਰਾ ਤਜਰਬਾ ਦੱਸਤਾ। ਤੁਸੀਂ ਕਹੋਗੇ ਬਾਬਾ ਤੂੰ ਮਤਲਬ ਕਿ ਪਹਿਲਾਂ ਕਿਤੇ ਬੋਲਿਆ ਨਹੀਂ ਤਾਂ ਕਿਤੇ ਕਰਿਆ ਨਹੀਂ। ਕਹਿੰਦੇ ਇੱਕ ਗੁਲਾਮੀ ਚ ਜਦੋਂ ਅਸੀਂ ਆਜ਼ਾਦੀ ਚਾਹੁੰਦੇ ਜਾਂ ਮੇਰਾ ਹੌਸਲਾ ਨਹੀਂ ਸੀ ਵੀ ਮੈਂ ਬੋਲਾਂ, ਮੈਨੂੰ ਮਤਲਬ ਕਿ ਅਸੀਂ ਚੱਲ ਯਾਰ ਕੋਈ ਸੈਟਿੰਗ ਕੋਈ ਸੈਟਿੰਗ ਹੋ ਜੂਗੀ। ਪਰ ਜਦੋਂ ਛਪੰਜਾ ਸਾਲ ਦੀ ਉਮਰ ਤੱਕ ਮੈਂ ਇਸ ਮੋੜ ਤੇ ਖੜ੍ਹ ਗਿਆ ਵੀ ਮੈਨੂੰ ਜੋ ਚੌਦਾਂ ਸਾਲ ਪਹਿਲਾਂ ਚੀਜ਼ਾਂ ਸ਼ੁਰੂ ਕਰਨੀਆਂ ਚਾਹੀਦੀਆਂ ਉਹ ਕਰਨੀਆਂ ਹੁਣ ਕਰ ਲਾਂ, ਹੁਣ ਕਰਨੀਆਂ ਪੈ ਰਹੀਆਂ ਨੇ, ਤਾਂ ਆਪਦੇ ਆਪ ਨੂੰ ਬਹੁਤ ਲਾਚਾਰ, ਬਦਕਿਸਮਤ ਤੇ ਇੱਕ ਇਸ ਤਰ੍ਹਾਂ ਦਾ ਇਨਸਾਨ ਗਿਣਿਆ ਵੀ ਜਿਹੜਾ ਸਹੀ ਸਮੇਂ ਤੇ ਸਹੀ ਫੈਸਲਾ ਨਹੀਂ ਲੈ ਸਕਦਾ। ਇਹ ਤਾਂ ਮੈਂ ਤੁਹਾਨੂੰ ਆਪਦਾ ਨਿੱਜੀ ਵਿਚਾਰ ਨੇ, ਜੋ ਮੇਰੇ ਨਿੱਜੀ ਤਜਰਬੇ ਨੇ, ਉਹ ਸ਼ੇਅਰ ਕਰ ਰਿਹਾ ਤੁਹਾਡੇ ਨਾਲ। ਕਰੋ ਨਾ ਕਰੋ ਮੈਨੂੰ ਕੋਈ ਦਿੱਕਤ ਨਹੀਂ, ਕੋਈ ਕੁਛ ਕਰਦਾ ਕੋਈ ਨਹੀਂ ਕਰਦਾ, ਕੋਈ ਕੰਪਨੀ ਮੇਰੇ ਤੇ ਕੋਈ ਬਲੇਮ ਲਾਉਂਦੀ ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਇਹ ਸੱਚ। ਕੋਈ ਵੀ ਬੰਦਾ ਰੋਟੀ ਤੋਂ ਬਿਨਾਂ ਰਹਿ ਸਕਦਾ, ਬਾਰਾਂ ਘੰਟੇ ਤੁਸੀਂ ਕੰਮ ਲੈਂਦੇ ਹੋ, ਰੋਟੀ ਜਿੱਥੇ ਮਰਜ਼ੀ ਖਾਓ ਜੀ। ਪੋਚੇ ਲਾਉਣੇ ਨੇ ਜੀ ਤੁਸੀਂ ਨੂੰ, ਜੇ ਅਸੀਂ ਯਾਰ ਕਿਸੇ ਦੀ ਕੋਠੀ 'ਚ ਪੋਚੇ ਲਾਉਣ ਲੱਗ ਜਾਈਏ, ਯਾਰ ਕੋਠੀ ਕਿੱਡੀ ਕੁ ਹੁੰਦੀ ਹੈ, ਇੱਕ ਵਾਰੀ ਪੋਚਾ ਲਾਉਣਾ ਪਊ, ਇੱਕ ਵਾਰੀ ਪੋਚਾ ਸਾਨੂੰ ਦਸ ਬਾਰਾਂ ਹਜ਼ਾਰ ਤਾਂ ਉਹ ਵੀ ਦੇ ਦੇਣੇ।
ਇਹ ਜਦੋਂ ਵੀ ਕੇਸ ਲਾ ਕੇ ਜੀ ਗੱਡੀ ਦੇ ਪੋਚਾ ਲਾਓ, ਜਦੋਂ ਵੀ ਕੇਸ ਲਾ ਕੇ ਗੱਡੀ ਚਮਕਣੀ ਚਾਹੀਦੀ, ਪੋਚਾ ਲਾਓ ਜੀ। ਕਿੰਨੇ ਵਾਰੀ ਉਸ ਗੱਡੀ ਨੂੰ ਪੋਚੇ ਲਾਉਣੇ? ਬਾਕੀ ਇੱਛਾ ਤੁਹਾਡੀ ਹੈ ਵੀਰ ਜੀ, ਕੋਈ ਸਿਕਿਉਰਿਟੀ ਨਹੀਂ, ਕੋਈ ਸੇਫਟੀ ਨਹੀਂ। ਫਰਜ਼ ਕਰੋ ਤੁਹਾਡੇ ਕੋਈ ਥੱਪੜ ਮਾਰ ਜਾਂਦਾ, ਮਾਰ ਦੇ, ਕੰਪਨੀ ਦੀ ਥੱਪੜ ਤੁਹਾਡੇ ਵੱਜਾ, ਤੁਸੀਂ ਕੇਸ ਕਰ ਦਿਓ ਪੁਲਿਸ, ਉਹ ਕਹੂਗੀ ਤੁਸੀਂ ਪੁਲਿਸ ਤੇ ਕੇਸ ਕਰਿਓ ਜੀ, ਐਫ ਆਈ ਆਰ ਕਟਵਾਓ, ਕੋਰਟ 'ਚ ਕੇਸ ਜਾਓ ਜੀ। ਯਾਨੀ ਕਿ ਸਿਕਿਉਰਿਟੀ, ਜਿੰਨੇ ਵੀ ਇੱਕ ਸੌ ਅੱਠ ਵਾਲੇ ਕਿਤੇ ਰਹਿ ਰਹੇ ਨੇ, ਉਹ ਨਜਾਇਜ਼ ਤੌਰ ਤੇ ਆਪਣੇ ਸੋਰਸ ਦੇ ਨਾਲ ਰਹਿ ਰਹੇ ਨੇ। ਕੋਈ ਕਮਰਾ ਲੈ ਰਿਹਾ, ਕੋਈ ਗੁਰਦੁਆਰੇ ਜਾਂਦਾ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਗੁਰਦੁਆਰੇ ਜਾ ਕੇ ਰੋਟੀ ਖਾ ਲੈਂਦੇ ਨੇ। ਯਾਨੀ ਕਿ ਸਾਡੀ ਜਿਹੜੇ ਬੰਦੇ ਇਹ ਸੋਚਦੇ ਨੇ ਵੀ ਇੱਕ ਸੌ ਅੱਠ ਦੇ ਮੁਲਾਜ਼ਮ ਦੀ ਬੜੀ ਵੱਡੀ ਔਕਾਤ ਹੈ, ਵੱਡੀ ਬੜੀ ਪਰਸਨੈਲਿਟੀ ਹੈ, ਵੀ ਪਤਾ ਨਹੀਂ ਕੀ ਨੇ, ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਕੁਛ ਨਹੀਂ, ਉਹਨਾਂ ਨੂੰ ਕੋਈ ਸਹੂਲਤ ਨਹੀਂ, ਕੋਈ ਹੋਰ ਨਹੀਂ। ਸਾਡੇ ਨਾਲ ਪਿੱਛੇ ਜਿਹੇ ਇੱਕ ਘਟਨਾ ਹੋਈ, ਮਤਲਬ ਕਿ ਔਨ the record ਹੈ, ਨੇੜੇ ਪਿੰਡ 'ਚ ਕੋਈ ਐਕਸੀਡੈਂਟ ਹੋ ਗਿਆ, ਕੰਧ ਡਿੱਗੀ, ਤਿੰਨ ਚਾਰ ਲੋਕਾਂ ਦੀ ਡੈਥ ਹੋ ਗਈ। ਮੈਂ ਉਸ ਦਿਨ ਛੁੱਟੀ ਲੈ ਕੇ ਗਿਆ ਹੋਇਆ ਸੀ, ਮੇਰੀ ਬੇਟੀ ਦਾ ਕੋਈ ਕਾਰਜ ਸੀ, ਹੁਣ ਬੇਟੀ ਦਾ ਕਾਰਜ ਜਾਣੀ ਹੈ। ਜਦੋਂ ਸਾਰਾ ਸਿਸਟਮ ਦੇ ਵਿੱਚ ਹੈ, ਮੈਂ ਛੁੱਟੀ ਲੈ ਕੇ ਗਿਆ ਹਾਂ, ਤਿੰਨ ਚਾਰ ਬੰਦਿਆਂ ਨੇ ਉੱਥੇ ਸ਼ਿਕਾਇਤ ਕਰਤੀ ਵੀ ਤੁਹਾਡੇ ਬੰਦਾ ਗਿਆ ਨਹੀਂ ਗੱਡੀ ਲੈ ਕੇ। ਡਰਾਈਵਰ ਹੁਣ ਪਾਇਲਟ ਕਿੱਥੇ ਜਾ ਸਕਦਾ, ਪਾਇਲਟ ਤਾਂ ਮਰੀਜ਼ ਨੂੰ ਕਿਵੇਂ ਸਾਂਭ ਸਕਦਾ? ਦੋਸਤੋ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਸਾਡੇ ਸੱਚ ਨੂੰ ਸੱਚ ਨਹੀਂ ਮੰਨਿਆ ਗਿਆ। ਇੱਕ ਮਹੀਨਾ ਸਾਨੂੰ ਪਰੇਸ਼ਾਨ ਕੀਤਾ ਗਿਆ ਵੀ ਘਰੇ ਬਹਿ ਜਾਓ, ਤੁਹਾਡੀ ਡਿਊਟੀ ਕਿਤੇ ਹੋਰ ਲਾਵਾਂਗੇ ਜੀ, ਤੁਸੀਂ ਡਿਊਟੀ ਦਿੰਦੇ ਹੋ, ਤੁਹਾਡੇ ਤੇ ਲੋਕ ਲੱਗਦੇ ਨੇ। ਜਦੋਂ ਇੱਕ ਬੰਦਾ ਛੁੱਟੀ ਲੈ ਕੇ ਗਿਆ, ਬੇਟੀ ਦਾ ਕੋਈ ਕਾਰਜ, ਤੇ ਕੀ ਉਹ ਮੰਨ ਕੇ ਜਾਇਜ਼ ਹੈ ਵੀ ਉਹਨੂੰ ਇੱਕ ਮਹੀਨਾ ਘਰੇ ਬਿਠਾ ਦਿਓ ਵੀ ਹਾਂਜੀ, ਤੇ ਕੁਛ ਲੋਕਾਂ ਨੇ ਕਹਿਤਾ ਵੀ ਇਹ ਤਾਂ ਬੰਦੇ ਜੀ ਸਾਡੇ ਕਹੇ ਤੋਂ ਗਏ ਨਹੀਂ। ਇਹ ਇੱਕ ਵਾਰ ਦੀ ਗੱਲ ਹੈ, ਮੇਰਾ ਮਤਲਬ ਇੱਕ ਲਹਿਰੇ ਹਸਪਤਾਲ ਦੇ ਵਿੱਚ ਘਟਨਾ ਹੋਈ ਸੀ, ਗੱਡੀ ਸਾਡੀ ਪੈਂਚਰ ਹੋ ਗਈ ਤੇ ਡਰਾਈਵਰ ਟਾਇਰ ਬਦਲਣ ਲੱਗਾ, ਕੁਦਰਤੀ ਆਂਟ ਨਹੀਂ ਲਾਈ ਅਨਫੋਰਚੂਨੇਟਲੀ, ਤੇ ਗੱਡੀ ਜੈਕ ਤੋਂ ਗਿਰ ਗਈ, ਉਹ ਬੰਦਾ ਥੱਲੇ ਆ ਗਿਆ। ਚਲੋ ਕੁਝ ਚਾਂਸ ਉਹਦੇ ਸੱਟ ਫੇਟ ਕੋਈ ਘੱਟ ਲੱਗੀ, ਘਬਰਾਹਟ ਤਾਂ ਹੁੰਦੀ ਹੈ, ਸਭ ਨੂੰ ਹੁੰਦੀ ਹੈ ਜੇ ਕੋਈ ਇਸ ਤਰ੍ਹਾਂ ਐਕਸੀਡੈਂਟ ਹੋ ਜਾਏ। ਮੈਂ ਫੋਨ ਕਰਿਆ, ਮੈਂ ਕਿਹਾ ਜੀ ਐਂ ਕਰਕੇ ਵੀ ਐਂ ਕਰਕੇ ਪਾਇਲਟ ਘਬਰਾਹਟ 'ਚ ਆ ਬਹੁਤ ਜ਼ਿਆਦਾ, ਉਹਦੇ ਉੱਤੇ ਗੱਡੀ ਗਿਰ ਗਈ ਸੀ, ਸੱਟ ਫੇਟ ਤੋਂ ਬਚਾਇਆ ਵੀ ਗੱਡੀ ਆਫ ਰੋਡ ਕਰੋ। ਆਫ ਰੋਡ ਦਾ ਮਤਲਬ ਦੋ ਚਾਰ ਘੰਟੇ ਦਾ ਰੈਸਟ ਮਿਲ ਜਾਂਦਾ ਸਾਨੂੰ, ਥੋੜ੍ਹਾ ਜਿਹਾ ਥੋੜ੍ਹਾ ਟਿਕਾਣੇ ਆ ਜਾਂਦਾ, ਸਾਡਾ ਸਰੀਰ ਸੈੱਟ ਹੋ ਜਾਵੇ। ਗੱਡੀ ਆਫ ਰੋਡ ਨਹੀਂ ਹੁੰਦੀ ਜੀ ਕਹਿੰਦੇ। ਯਾਨੀ ਕਿ ਇੱਕ ਪਾਸੇ ਸਟਾਫ ਮਰਦਾ ਪਿਆ, ਦੂਜੇ ਪਾਸੇ ਗੱਡੀ ਤੁਸੀਂ ਜੀ ਕੰਮ ਕਰੋ, ਕੰਮ ਕਰੋ। ਦੋਸਤੋ, ਜਦੋਂ ਸਿਸਟਮ ਤੋਂ ਕਈ ਸਿਸਟਮ 'ਚ ਬੋਲਦੇ ਆ ਜਾਂ ਸਿਸਟਮ ਤੋਂ ਬਾਹਰ ਹੋ ਕੇ ਬੋਲਦਾ, ਸੱਚ ਤਾਂ ਸੱਚ ਹੀ ਰਹਿਣਾ। ਇਸ ਲਈ ਆਪਦੇ ਭਵਿੱਖ ਦੀ ਸੋਚੋ। ਅੱਜ ਤੋਂ ਜਿਹੜਾ ਪੰਦਰਾਂ ਸਾਲ ਪਿੱਛੋਂ ਡਿਸੀਜਨ ਲੈਣੇ ਨੇ, ਪੰਦਰਾਂ ਸਾਲ ਬਾਅਦ ਡਿਸੀਜਨ ਲੈਣੇ ਨੇ, ਅੱਜ ਡਿਸੀਜਨ ਲੈ ਲਓਗੇ ਤਾਂ ਬਹੁਤ ਵਧੀਆ ਰਹੋਗੇ। ਬਚਤ ਕੋਈ ਨਹੀਂ, ਗਿਫਟ ਕੋਈ ਨਹੀਂ ਵੀ ਕੰਮ ਨੇ ਤੁਹਾਨੂੰ ਕੋਈ ਬਚਤ ਜਾਂ ਤੁਹਾਡੀ ਕੋਈ ਬਚਤ ਉਹਦੀ ਗਿਫਟ ਦੇ ਦੇ। ਹਾਂ, ਤੁਹਾਡੇ ਮਰੇ ਤੇ ਪੰਜ ਚਾਰ ਲੱਖ ਰੁਪਏ ਬੀਮਾ ਕਰਵਾ ਦੇ ਕਰਵਾ ਦੇ, ਉਹ ਕਹਿੰਦਾ ਅੱਖਾਂ ਓਹਲੇ ਪਹਾੜ ਬੋਲੇ, ਮਰ ਗਏ ਤਾਂ ਪੰਜ ਚਾਰ ਲੱਖ ਰੁਪਏ ਕਿਸੇ ਨੇ ਕੀ ਕਰ ਤੁਹਾਡੇ ਪਰਿਵਾਰ ਨੂੰ ਮਿਲ ਜੂਗਾ। ਤੁਸੀਂ ਤੁਸੀਂ ਜਿਉਂਦੇ ਜੀ ਤਾਂ ਸਾਰਾ ਮਤਲਬ ਆਪਦਾ ਸੈਕਰੀਫਾਈਸ ਕਰਤਾ, ਨਾ ਤੁਸੀਂ ਪਰਿਵਾਰ ਨੂੰ ਖੁਸ਼ ਕਰ ਪਾਏ, ਨਾ ਤੁਸੀਂ ਆਪਦੇ ਆਪ ਨੂੰ ਖੁਸ਼ ਕਰ ਪਾਏ। ਯਾਨੀ ਕਿ ਇਹਨਾਂ ਦਾ ਸਿਸਟਮ ਦੇਖ ਲਓ ਵੀ ਤੁਹਾਨੂੰ ਦੋ ਤਰੀਕ ਨੂੰ ਕਿਹਾ ਜਾਂਦਾ ਤੁਸੀਂ ਜੀ ਰਿਟਾਇਰ ਹੋ, ਤੁਹਾਨੂੰ ਇੱਕ ਮਹੀਨੇ ਤਨਖਾਹ ਦੇ ਦਿਆਂਗੇ ਜੀ। ਤੁਸੀਂ ਇਹ ਦੇਖਿਆ ਵੀ ਪੰਜ ਛੇ ਮਹੀਨੇ ਜਿਹੜਾ ਬੰਦਾ ਚੌਦਾਂ ਸਾਲ ਲਾਏ ਫਿੱਟ ਹੈ, ਮੈਂ ਕਹਿੰਦਾ ਜਿੱਥੇ ਮਰਜ਼ੀ ਚੈਲੰਜ ਆ ਵੀ ਕੋਈ ਕਹਿੰਦੇ ਵੀ ਆਨਸਰ। ਤੁਸੀਂ ਫਿਰ ਤਾਂ ਆਪਣੀ ਸਿਸਟਮ ਨਾਲ ਲੋਕ ਸਰਕਾਰਾਂ ਅਠਵੰਜਾ ਸਾਲ ਦੇ ਸੱਠ ਸਾਲ ਦੇ ਰਿਟਾਇਰ ਕਰਦੇ, ਕਿਸੇ ਨੇ ਛਪੰਜਾ ਸਾਲ ਨੂੰ ਘਰ ਨਹੀਂ ਜਾਓ ਜੀ। ਚਲੋ ਦੋਸਤੋ, ਬਹੁਤ ਲੰਬੀ ਗੱਲ ਹੋ ਜੂਗੀ, ਫੇਰ ਮੈਂ ਇੱਕ ਵੀਡੀਓ ਹੋਰ ਪਾਊਂਗਾ। ਕੁਛ ਮੈਂ ਥੋੜ੍ਹਾ ਸੋਚ ਰਿਹਾ ਆਪਦੇ ਭਵਿੱਖ ਨੂੰ ਲੈ ਕੇ, ਆਪ ਤੁਸੀਂ ਸੋਚਣਾ। ਮੈਂ ਤਾਂ ਸੋਚ ਹੀ ਲਿਆ ਵੀ ਜਿਹੜਾ ਚੌਦਾਂ ਸਾਲ ਮੇਰੇ ਤੋਂ ਪਹਿਲਾਂ ਗਲਤੀ, ਹੁਣ ਮੈਨੂੰ ਦੁਬਾਰਾ ਮੈਂ ਕਿਸੇ ਲਵੇ ਨੌਕਰੀ ਕਰਨ ਨਹੀਂ ਜਾਊਂਗਾ, ਮੈਂ ਆਪਦਾ ਬਿਜ਼ਨਸ ਕਰੂੰਗਾ, ਕੋਈ ਵੀ ਕਰਾਂ, ਚਾਹੇ ਛੋਟਾ ਕਰਾਂ ਚਾਹੇ ਵੱਡਾ ਕਰਾਂ, ਕਿਉਂਕਿ ਪ੍ਰੋਗਰੈਸ ਤਾਂ ਕਿਤੇ ਨਾ ਕਿਤੇ ਮਿਲੇਗੀ ਰੱਬ ਦੀ, ਰੱਬ ਦੇ ਦਰ ਤੇ। ਜੇ ਪੋਚੇ ਲਾਉਣੇ ਤਾਂ ਆਪਦੇ ਕੰਮ ਤੇ ਲਾ ਦਈਏ ਵੀ ਦਸ ਬਾਰਾਂ ਹਜ਼ਾਰ ਰੁਪਏ ਪਿੱਛੇ ਨਾਲੇ ਚੌਵੀ ਘੰਟੇ ਗਾਲਾਂ ਖਾਈਏ, ਰੋਟੀ ਦੀ ਰੋਟੀ ਨਾ ਮਿਲੇ, ਚੌਵੀ ਘੰਟੇ ਹਾਏ ਮੰਨ ਕੇ ਰੋਟੀ ਛੱਡੋ ਜੀ, ਬੁਰਕੀ ਜੀ ਕੇਸ ਪੈ ਗਿਆ, ਜਾਓ ਜੀ ਭੱਜੋ ਜੀ ਭੱਜੋ। ਜੋ ਕੋਈ ਤੁਸੀਂ ਔਨ the spot ਕੋਈ ਡਿਸੀਜਨ ਨਹੀਂ ਲੈ ਸਕਦੇ। ਫਰਜ਼ ਕਰੋ ਉੱਥੇ ਕੋਈ ਬੰਦਾ ਨੈਚੁਰਲੀ ਕੋਈ ਉਹ ਮਤਲਬ ਕਿ ਨਸ਼ੇ ਦੇ ਵਿੱਚ ਆ, ਤੁਹਾਡਾ ਕੋਈ ਫੈਸਲਾ ਨਹੀਂ ਚੱਲੇਗਾ। ਕੋਈ ਉਂਗਲੀ ਤੇ ਮਾੜਾ ਕੁ ਜ਼ਖਮ ਆ, ਉਹਨੂੰ ਰੈਫਰ ਸੌ ਕਿਲੋਮੀਟਰ ਦੇ ਘਰ ਛੱਡ ਕੇ ਆਓ ਜੀ, ਤੁਹਾਡਾ ਕੋਈ ਡਿਸੀਜਨ ਨਹੀਂ ਚੱਲੇਗਾ। ਜੇ ਤੁਸੀਂ ਫਾਈਨਲ ਕਰ ਦਿੰਦੇ ਹੋ ਵੀ ਇਹਦੇ ਇਹਦੀ ਕੋਈ ਕੋਈ ਦਿੱਕਤ ਨਹੀਂ ਹੈਗੀ, ਬਸ ਉਹਨੂੰ ਜਾਣਾ ਨਹੀਂ। ਸੋ ਦੋਸਤੋ, ਆਪਣਾ ਫੈਸਲਾ ਆਪ ਕਰਿਓ, ਆਪਦੇ ਬਾਰੇ ਸੋਚੋ। ਵੀਡੀਓ ਪਸੰਦ ਆਵੇ ਲਾਈਕ ਸ਼ੇਅਰ ਕਰੋ, ਕਮੈਂਟ ਕਰੋ। ਕਿਸੇ ਨੇ ਬੰਦੇ ਨੇ ਡਿਸਕਸ ਕਰਨੀ ਹੈ, ਬੂਹੇ ਖੁੱਲ੍ਹੇ ਨੇ। ਧੰਨਵਾਦ।